ਇਕ 15 ਜੂਨ ਦੀ ਰਾਤ ਇੱਕ ਫਾਇਰਿੰਗ ਇਨਸਟੈਂਟ ਹੋਇਆ ਸੀਗਾ ਜਿੱਥੇ ਪੁਲਿਸ ਨੂੰ ਇੱਕ ਇਤਲਾ ਮਿਲੀ ਸੀਗੀ ਕਿ ਦੋ ਗਰੁੱਪ ਦੇ ਵਿਚ ਲੜਾਈ ਦੇ ਵਿੱਚ ਲੜਾਈ ਹੋਈ ਹੈ ਤੇ ਉੱਥੇ ਆਪਸ ਦੇ ਵਿੱਚ ਉਹਨਾਂ ਨੇ ਫਾਇਰਿੰਗ ਵਗੈਰਾ ਕੀਤੀ ਹੈ ਤੇ ਇੱਕ ਪਰਸਨ ਨikhil Radha ਪਰਸਨ ਮੌਢੇ ਚੰਜਰ ਸੀਗਾ ਜਿਹਨੂੰ ਇਨੀਸ਼ੀਅਲੀ ਸਿਵਲ ਹਸਪੀਟਲ ਤੇ ਬਾਅਦ 32 ਚੰਡੀਗੜ੍ਹ ਦੇ ਵਿੱਚ ਰੈਫਰ ਕਰਤਾ ਸੀਗਾ ਅ ਕਿਉਂਕਿ ਫਾਇਰਿੰਗ ਦਾ ਇੱਕ ਬੜਾ ਹੀ ਸੈਂਸਿਟਿਵ ਮੁੱਦਾ ਇੰਸੀਡੈਂਟ ਸੀਗਾ ਤੇ ਮੇਜਰ ਇੰਸੀਡੈਂਟ ਸੀਗਾ ਮਲਟੀਪਲ ਟੀਮਸ ਐਸਪੀਡੀ ਦੀ ਓਵਰਾਲ ਸੁਪਰਵੀਜ਼ਨ ਦੇ ਅੰਦਰ ਬਣਾਈ ਗਈ ਸੀ ਜਿੱਥੇ ਮੇਨਲੀ ਐਸਐਚਓ ਸਿਟੀ ਤੋਂ ਤੇ ਇਹਨਾਂ ਦੇ ਨਾਲ ਇੱਕ ਐਸਐਚਓ ਸਾਈਬਰ ਪੁਲਿਸ ਸਟੇਸ਼ਨ ਤੇ ਡੀਐਸਪੀ ਸਮਰਾਲਾ ਦੇ ਅੰਡਰ ਇਹ ਟੀਮਸ ਬਣਾਈ ਗਈ ਸੀ ਤੇ ਇਹਨਾਂ ਨੇ ਫਿਰ ਬਹੁਤ ਵਧੀਆ ਤਰੀਕੇ ਨਾਲ ਪੂਰੇ ਕੇ ਪੂਰੇ ਇਸ ਗਰੁੱਪ ਦਾ ਪਰਦਾ ਫਾਸ਼ ਵੀ ਕੀਤਾ ਤੇ ਪੂਰਾ ਜੋ ਇਨਾਦੇ ਵਜਾਇ ਰੰਜਿਸ਼ ਸੀਗੇ ਉਸ ਦਿਨ ਦੇ ਇਨਸਟੈਂਟ ਦੀ ਉਹਦਾ ਪਤਾ ਲਗਾਏ ਤੇ ਬੀਤੀ ਰਾਤ ਫਿਰ ਜੋ ਲੜਾਈ ਵਾਲਾ ਗਰੁੱਪ ਸੀਗਾ ਇਹਦੇ ਚਾਰ ਮੇਨ ਪਰਸਨ ਉਹ ਡਿਟੇਨ ਕੀਤੇ ਗਏ ਤੇ ਇਹਨਾਂ ਦੇ ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿ ਇੱਕ ਕੁੜੀ ਕਰਕੇ ਦੋ ਜੋ ਅਕਿਊਜ਼ਡ ਹੈ ਇੱਕ ਪ੍ਰਭਜੋਤ ਤੇ ਦੂਜਾ ਤੇਜਵੀਰ ਇਹਨਾਂ ਦੀ ਆਪਸ ਵਿੱਚ ਲੜਾਈ ਸੀਗੀ ਦੋਨਾਂ ਨੇ ਹੀ ਕੁਝ ਦਿਨਾ ਤੋਂ ਦੋਨੋਂ ਪਾਸੇ ਗੈਂਗਸ ਨੂੰ ਇਨਵੋਲਵ ਕੀਤਾ ਸੀਗਾ ਇੱਕ ਸਰਹੰਦ ਵੇਸਟ ਇੱਕ ਪੂਚੀ ਦੇ ਨਾਲ ਇੱਕ ਹੋਰ ਪਿੰਦਾ ਗਰੁੱਪ ਸੀਗਾ ਜੋ ਪ੍ਰਭਜੋਤ ਦਾ ਸਾਹ ਦੇ ਰਹੇ ਸੀਗੇ ਤੇ ਤੇਜਵੀਰ ਦੇ ਨਾਲ ਗੈਰੀ ਗਗਨਦੀਪ ਤੇ ਇਹਦੇ ਨਾਲ ਇੱਕ ਗਗਨਦੀਪਪੁਰ ਫਰਾਵਣ ਤੇ ਉਹਦੇ ਹੋਰ ਦੋ ਸਾਥੀ ਕੁਲਵਿੰਦਰ ਤੇ ਇੱਕ ਹੋਰ ਸਾਥੀ ਸੀਗਾ ਤੇ ਜਿਹੜਾ ਕਿ 라ਵਣ ਸੀਗਾ 라ਵਣ ਔਰ ਗਗਨਦੀਪ ਜੋ ਹੈ ਉਹਨੇ ਇੱਕ ਆਪਣੇ ਪੁਸ਼ਤੀਸ਼ ਦੌਰਾਨ ਦੱਸਿਆ ਕਿ ਜੋ ਉਸ ਦਿਨ ਇਨਸਟੈਂਟ ਦੌਰਾਨ ਜੋ ਇੱਕ ਵੈਪਨ ਯੂਜ਼ ਕੀਤਾ ਗਿਆ ਸੀਗਾ ਉਹਨਾਂ ਨੇ ਇੱਥੇ ਪਟਿਆ ਪਿੰਕ ਕੋਲ ਨਹਿਰ ਦੇ ਨੇੜੇ ਇੱਕ ਸੁੰਸਾਨ ਥਾਂ ਹੈ ਉੱਥੇ ਉਹਨੇ ਕੋ ਜੋ ਇਨਸਟੈਂਟ ਦੌਰਾਨ ਵੈਪਨ ਯੂਜ਼ ਕੀਤਾ ਸੀਗਾ ਉਹਨਾਂ ਨੂੰ ਕੋਇਆ ਹੋਇਆ ਤੇ ਪੁਲਿਸ ਉਹਦੇ ਜਦੋਂ ਰਿਕਵਰੀ ਦੇ ਕਰਨ ਨੂੰ ਆਪਣੇ ਨਾਲ ਲੈ ਕੇ ਆਈ ਤੇ ਉਹਨੇ ਉਹ ਵੈਪਨ ਕਢ ਕੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਭਜਣ ਦੀ ਨੀਅਤ ਨਾਲ ਤੇ ਪੁਲਿਸ ਦੇ ਨਾਲ ਥੋੜੀ ਆਲਟੇਸ਼ਨ ਵੀ ਹੋਈ ਤੇ ਉਹੀ ਦੌਰਾਨ ਐਨਕਾਊਂਟਰ ਦੇ ਵਿੱਚ ਉਹਦੀ ਸੱਜੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਉਹਨੂੰ ਫਿਰ ਫੜ ਲਿਆ ਗਿਆ ਤੇ ਹੁਣ ਉਹ ਜਿਹੜੇ ਇਲਾਜ ਹੈਗਾ ਤੇ ਉਹਨੂੰ ਹਸਪੀਟਲ ਭੇਜਿਆ ਗਿਆ ਹੁਣ ਤੱਕ ਸਾਡੀ ਜੋ ਮੁੱਢਲੀ ਤਫ਼ਤੀਸ਼ ਉਹਦੇ ਹਿਸਾਬ ਨਾਲ ਇਹਦੇ ਉੱਪਰ ਇੱਕ ਐਫ ਆਈ ਆਰ ਹੈ ਤੇ ਰੀਸੈਂਟਲੀ ਗੋਵਿੰਦਵਾਲ ਜੇਲ੍ਹ ਤੋਂ ਬਾਹਰ ਆਇਆ ਹੈ ਤੇ ਦੇ ਜੋ ਨਾਲ ਦੇ ਵੀ ਸਾਥੀ ਹੈ ਉਨ੍ਹਾਂ ਦੇ ਉੱਪਰ ਵੀ ਲੜਾਈ ਝਗੜੇ ਦੇ ਤੇ 307 ਵਗੈਰਾ ਦੇ ਨਾਤੇ ਕਹਿਣ ਮੁਤਾਬਿਕ ਐਫ ਆਈ ਆਰਸ ਹੈ ਤੇ ਪੁਲਿਸ ਕਨਫਰਮ ਤਰੀਕੇ ਨਾਲ ਆਫਟਰ ਪ੍ਰੋਪਰ ਇੰਟਰੋਗੇਸ਼ਨ ਦਾਸ ਪੇਗੀ ਉਹਨੇ ਬੀਤੀ ਰਾਤ ਹੀ ਦੇਰ ਰਾਤ ਹੀ ਨਾਦੀ ਸਾਰੇ ਕੇ ਸਾਰੇ ਅਪ੍ਰੀਜ਼ੈਂਟ ਕਿਤੇ ਗਏ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਹੋਰ ਡੀਟੇਲਸ ਆ ਜਾਣਗੇ ਲੱਗੀ ਜੀ ਆ ਸਰਟੀਫਿਕੇਟ ਸਾਡੇ ਐਸ ਐਚਓ ਸਾਹਿਬ ਦੇ ਨਾਲ ਅਲਟੇਕੇਸ਼ਨ ਹੋਈ ਹੈ ਤੋਂ ਅਨਦਰ ਵੀ ਅਸੀਂ ਇਲਾਜ ਕਰਾਂਗੇ ਦੀ ਅਲਟਰਗੇਸ਼ਨ ਦੌਰਾਨ ਹੀ ਜੋ ਅਕਿਊਜ਼ਡ ਹੈਗਾ ਉਹਦੀ ਸੱਜੀ ਜੋ ਲੱਤ ਉੱਤੇ ਗੋਲੀ ਹੁਣ ਤੱਕ ਆਜ ਵਾਲਾ ਜੋ ਇਹ ਵੈਪਨ ਜਿਹਨੂੰ ਅਸੀਂ ਰਿਕਵਰ ਕਰਾਣ ਹੈ ਸੀ ਵੀ ਉਹ ਰਿਕਵਰ ਕੀਤਾ ਗਿਆ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਦੌਰਾਨ ਹੋਰ ਵੀ ਮੈਨੂੰ ਲੱਗਦਾ ਹੋਰ ਵੈਪਨਸ ਵਗੈਰੇ ਦੀ ਅਗਰ ਇਹਨਾਂ ਦੇ ਕੋਲ ਹੋ ਸਕਦੇ ਹੈ ਤੇ ਰਿਕਵਰੀ ਪੁਲਿਸ ਔਰ ਵੀ ਕਰਾਈ ਗਈ ਜਿਹੜੀ ਖੰਨੇ ਇਨਸੀਡੈਂਟ ਸਬੰਧਿਤ ਹੁਣ ਤੱਕ ਨੀਰ ਰਸਟ ਹੋ ਗਈ ਹੈ ਚਾਰ ਜੋ ਮੇਨ ਦੋਸ਼ੀ ਹੈ ਐਫ ਆਈ ਆਰ ਦੇ ਉਹ ਇਹਨਾਂ ਦੇ ਦੋ ਤਿੰਨ ਹੋਰ ਸਾਥੀ ਹੈ ਉਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਸਾਥੀਆਂ ਦਾ ਰੋਲ ਹਜੇ ਪੁਲਿਸ ਵੈਰੀਫਾਈ ਕਰਕੇ ਫਿਰ ਅਪੋਰਡਿੰਗਲੀ ਐਕਸ਼ਨ ਲਏਗੀ ਤੇ ਚਾਰ ਪਰਸਨ ਹੀ ਅਰੈਸਟ ਹੋ ਚੁੱਕੇ ਨੇ ਸਰਕਾਰ ਪਹਿਲਾਂ ਹੀ ਗੈਂਗਸਟਰ ਬਾਦ ਦੇ ਖਿਲਾਫ ਆ ਜੀ ਇਸ ਤਰ੍ਹਾਂ ਜਿਹੜੇ ਗੈਂਗਸਟਰ ਜਿਹੜੇ ਆ ਪੁਲਿਸ ਤੇ ਫਾਇਰਿੰਗ ਕਰਕੇ ਭੱਜਣ ਦੀ ਵੀ ਕੋਸ਼ਿਸ਼ ਕਰਦੇ ਨੇ ਕਈ ਮਾਮਲੇ ਸਾਹਮਣੇ ਆ ਗਏ ਕੀ ਵਾਰਨਿੰਗ ਜਿਨਾ ਚਾਹੁੰਦੀ ਆ ਜੀ ਅ ਵਾਰਨਿੰਗ ਤਾਂ ਦੇਖੋ ਕ੍ਰਿਮੀਨਲ 엘ਮੈਂਟਸ ਨੂੰ ਆਈ ਹੁੰਦੀ ਵੀ ਕਿ ਕ੍ਰਾਈਮ ਛੱਡ ਕੇ ਸਿੱਧੇ ਰਾਤ ਨੂੰ ਚਾਲ ਪੂ ਤੇ ਪੁਲਿਸ ਤਾਂ ਆਪਣਾ ਕੰਮ ਕਰਦੀ ਹੈ ਪ੍ਰੀਵੈਂਸ਼ਨ ਆਫ ਕ੍ਰਾਈਮ ਤੇ ਇਨਵੈਸਟੀਗੇਸ਼ਨ ਆਫ ਕ੍ਰਾਈਮ ਦੋ ਮੇਨ ਪੁਲਿਸ ਦੇ ਕੰਮ ਹੁੰਦੇ ਹੈ ਤੇ ਜੇਕਰ ਕੋਈ ਕ੍ਰਾਈਮ ਹੁੰਦਾ ਹੈ ਉਹਨੂੰ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਜੋ ਅਕਿਊਜ਼ਡ ਹੁੰਦੇ ਨੇ ਉਹ ਫੜਿਆ ਜਾਂਦਾ ਹੈ